ਹਾਂਜੀ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ।
ਸ਼ਾਹਪੁਰ ਸਾਹਿਬ, ਇੱਕ ਪ੍ਰੋਗਰਾਮ ਸੁਣਿਆ ਨਾਭਾ ਸ਼ਹਿਰ ਦੇ ਵਿੱਚ ਜਿਹੜਾ ਤੁਸੀਂ 7 ਤਰੀਕ ਨੂੰ ਰੱਖਣ ਜਾ ਰਹੇ ਹੋ, ਕਿਸ ਪਰਪਸ ਤੇ ਪ੍ਰੋਗਰਾਮ?
ਜਿਵੇਂ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ।
ਠੀਕ ਹੈ ਜੀ।
ਅਤੇ ਸਾਡੀ ਜਿਹੜੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਉਹਨਾਂ ਨੇ ਬਹੁਤ ਹੀ ਹਰਮਨ ਪਿਆਰੇ ਆਗੂ ਪੂਰੇ ਪਟਿਆਲਾ ਲੋਕ ਸਭਾ ਤੋਂ ਨੇ ਜਿਹੜੇ ਮਹਾਰਾਣੀ ਪ੍ਰਨੀਤ ਕੌਰ ਜੀ, ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਅਤੇ ਨਾਭੇ ਤੋਂ ਉਹ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕਰ ਰਹੇ ਨੇ ਅਤੇ ਇਸ ਗੱਲ ਲਈ ਨਾਭਾ ਹਲਕੇ ਨੂੰ ਬਹੁਤ ਬਹੁਤ ਵਧਾਈਆਂ, ਕਿਉਂਕਿ ਨਾਭਾ ਹਲਕਾ ਹਮੇਸ਼ਾ ਹੀ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਬਹੁਤ ਲੰਮੀ ਲੀਡ ਲੈ ਕੇ ਪਹਿਲਾਂ ਵੀ ਜਿਤਾਉਂਦਾ ਰਿਹਾ ਅਤੇ ਹੁਣ ਵੀ ਜਿਤਾਊਗਾ।
ਠੀਕ ਹੈ ਜੀ।
ਅਤੇ ਸਾਰੀ ਨਾਭੇ ਹਲਕੇ ਦੀ ਸੰਗਤ ਨੂੰ ਬੇਨਤੀ ਆ ਕਿ ਆਉਣ ਵਾਲੀ 7 ਤਰੀਕ ਨੂੰ ਐਤਵਾਰ, ਸਮਾਂ ਸ਼ਾਮ ਦੇ 4 ਵਜੇ ਆਪਾਂ ਸਾਰਿਆਂ ਨੇ ਦੇਵੀ ਦਿਆਲਾ ਚੌਂਕ ਵਿੱਚ ਇਕੱਠੇ ਹੋ ਕੇ ਆਪਣੇ ਮਹਿਬੂਬ ਆਗੂ ਨੂੰ ਸੁਣਨ ਆਓ ਅਤੇ ਉਹਨਾਂ ਦੇ ਨਾਲ ਪੰਜਾਬ ਦੀ ਸਮੁੱਚੀ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਵੀ ਮੌਜੂਦ ਰਹੂਗੀ। ਅਤੇ ਮੇਰੀ ਹਲਕਾ ਇੰਚਾਰਜ ਵੱਲੋਂ ਨਿੱਜੀ ਤੌਰ 'ਤੇ ਸਾਰੇ ਭੈਣਾਂ, ਭਰਾਵਾਂ, ਬਜ਼ੁਰਗਾਂ ਦੇ ਚਰਨਾਂ 'ਚ ਬੇਨਤੀ ਆ ਕਿ ਵੱਧ ਤੋਂ ਵੱਧ ਸੰਖਿਆ ਵਿੱਚ ਪਹੁੰਚ ਕੇ ਉੱਥੇ ਆਪਾਂ ਆਪਣੇ ਮਹਿਬੂਬ ਆਗੂ ਨੂੰ ਸੁਣੀਏ ਅਤੇ ਵਿਸ਼ਵਾਸ ਦਿਵਾਈਏ ਕਿ ਆਉਣ ਵਾਲੀ ਜਿੱਤ ਦਾ ਜਿਹੜਾ ਸਿਹਰਾ ਹੈ, ਉਹ ਮਹਾਰਾਣੀ ਪ੍ਰਨੀਤ ਕੌਰ ਦੇ ਸਿਰ 'ਤੇ ਨਾਭਾ ਹਲਕੇ ਦੀ ਸੰਗਤ ਨੇ ਬੱਝ ਦਿੱਤਾ ਹੈ।
ਸ਼ਾਹਪੁਰ ਸਾਹਿਬ, ਜਿਵੇਂ ਬੀਜੇਪੀ 'ਚ ਦੋ ਪਾਰਟ ਚੱਲ ਰਹੇ ਨੇ, ਨਾਰਾਜ਼ਗੀਆਂ ਚੱਲ ਰਹੀਆਂ, ਕੀ ਲੱਗਦਾ ਵੀ ਸਾਰੇ ਧੜੇ ਉੱਥੇ ਇਕੱਠੇ ਆਉਣਗੇ 7 ਤਰੀਕ ਨੂੰ?
ਦੇਖੋ, ਮੈਂ ਕਿਸੇ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। ਬਤੌਰ ਹਲਕਾ ਇੰਚਾਰਜ ਜੋ ਮੇਰੇ ਜੁੰਮੇ ਹੈ, ਮੈਂ ਤਾਂ ਹਮੇਸ਼ਾ ਹੀ ਮੇਰੀ ਇਹ ਸੋਚ ਰਹੀ ਹੈ ਕਿ ਮੈਂ ਤਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਅਤੇ ਜਿੰਨੇ ਵੀ ਪਾਰਟੀ ਦੇ ਕਾਰਜਕਰਤਾ ਨੇ, ਚਾਹੇ ਉਹ ਪਿੰਡਾਂ 'ਚ ਬੈਠੇ ਨੇ ਖਾਸ ਕਰ ਜਾਂ ਜੋ ਸ਼ਹਿਰਾਂ 'ਚ ਬੈਠੇ ਨੇ, ਮੇਰੀ ਚੋਣ 'ਚ ਵੀ ਸਾਰਿਆਂ ਨੇ, ਹਰ ਇੱਕ ਵਰਕਰ ਨੇ, ਹਰ ਇੱਕ ਲੀਡਰ ਸਾਹਿਬਾਨ ਨੇ ਪੂਰਾ ਸਹਿਯੋਗ ਦਿੱਤਾ। ਅਤੇ ਜੇ ਕੋਈ ਬੰਦਾ ਨਿੱਜੀ ਤੌਰ 'ਤੇ ਇਕੱਲਾ ਚੱਲਣਾ ਚਾਹੁੰਦਾ, ਉਹਦੀ ਮਰਜ਼ੀ ਆ, ਪਰ ਮੇਰਾ ਜੋ ਮੈਨੂੰ ਪਾਰਟੀ ਵੱਲੋਂ ਆਦੇਸ਼ ਹੈ, ਅਸੀਂ ਨਾਭਾ ਹਲਕਾ ਸਮੁੱਚੇ ਰੂਪ 'ਚ ਇਕੱਠਾ ਹੋ ਕੇ ਤੁਰੂਗਾ ਅਤੇ ਮਹਾਰਾਣੀ ਪ੍ਰਨੀਤ ਕੌਰ ਦੀ ਜਿੱਤ ਲਈ ਅਸੀਂ ਆਸਵੰਦ ਹਾਂ।
ਕਹਿਣ ਦੀ ਗੱਲ ਹੈ ਵੀ ਬੀਜੇਪੀ ਇਕਜੁੱਟ ਹੈ ਨਾਭੇ 'ਚ।
ਪੂਰੀ ਇਕਜੁੱਟ ਹੈ।
ਠੀਕ ਹੈ।